ਓਏ, ਕੀ ਹੋਇਆ ਤੈਨੂੰ? ਸਬਜ਼ੀ ਨਾ ਸਾੜ ਲਈ।
ਇੱਥੇ ਦਿਲ ਸੜਿਆ ਪਿਆ, ਤੈਨੂੰ ਸਬਜ਼ੀ ਦੀ ਪਈ ਆ। ਯਾਰ, ਮੈਨੂੰ ਪਹਿਲੀ ਤਨਖਾਹ ਮਿਲੀ ਤੇ ਮੈਂ ਘਰਦਿਆਂ ਨੂੰ ਫੋਨ ਕੀਤਾ ਕਿ ਤੁਹਾਨੂੰ ਭੇਜਦਾ ਮੈਂ ਪੈਸੇ। ਅੱਗੋਂ ਕਹਿੰਦੇ, ਨਹੀਂ, ਸਾਨੂੰ ਨਹੀਂ ਚਾਹੀਦੇ, ਨਾ ਨੈਵਰ, ਤੈਨੂੰ ਸਗੋਂ ਹੋਰ ਚਾਹੀਦੇ ਤੇ ਦੱਸ। ਯਾਰ, ਕਿੰਨਾ ਘਰਦੇ ਸੋਚਦੇ ਆ, ਸਾਡੇ ਕੋਲ ਕੋਈ ਚੀਜ਼ ਦੀ ਮੰਗ ਨਹੀਂ ਕਰਦੇ। ਸਾਡਾ ਫਰਜ਼ ਬਣਦਾ ਉਹਨਾਂ ਨੂੰ ਫੋਨ ਕਰਨਾ। ਉਹ ਪੈਸੇ ਨਾਲ ਪਿਆਰ ਨਹੀਂ ਕਰਦੇ। ਉਹ ਤਿੰਨ ਨੋਟ ਹੀ ਮੇਰੇ ਫੜਾ ਦੇ, ਇੱਕ, ਦੋ। ਜੇ ਘਰਦਿਆਂ ਨੂੰ ਨਹੀਂ ਭੇਜੇ ਤੇ ਤੂੰ ਤਾਂ ਨਾ ਬੇਈਮਾਨ ਹੋ। ਇੱਕ ਹੋਰ ਨੋਟ ਦੇ ਮੇਰਾ। ਪਾਟੇ ਮੂੰਹ ਵਾਲਾ ਪਾਟੀਆਂ ਜੇਬਾਂ ਲੈ ਕੇ ਆ ਗਿਆ। ਘਰਦਿਆਂ ਨੂੰ ਫੋਨ ਕਰ ਲਿਆ ਕਰੋ, ਘਰਦਿਆਂ ਦਾ ਧਿਆਨ ਰੱਖਿਆ ਕਰੋ ਯਾਰ। ਉਹਨਾਂ ਨੂੰ ਕੋਈ ਪੈਸੇ ਦੀ ਭੁੱਖ ਨਹੀਂ, ਉਹਨਾਂ ਨੂੰ ਕੋਈ ਪੈਸੇ ਦੀ ਭੁੱਖ ਨਹੀਂ। ਉਹਨਾਂ ਨੂੰ ਪੁੱਤ ਦਾ ਧੌਣ ਨੱਪਦੇ, ਘੁੱਟਦੇ, ਮਾਰਦੇ। ਜਦੋਂ ਮੈਨੂੰ ਮੰਮੀ ਨੇ ਕਹਿਣਾ, ਪੁੱਤ, ਤੈਨੂੰ ਸਗੋਂ ਹੋਰ ਚਾਹੀਦੇ ਹੋਣਗੇ ਤੇ ਦਾਦੀ ਧਰਮ ਨਾਲ ਛਾਤੀ ਚੌੜੀ ਹੋ ਗਈ ਮੇਰੀ। ਇੱਥੇ ਨਹੀਂ ਹੋਈ, ਮਨ ਦੇ ਅੰਦਰ ਛਾਤੀ ਚੌੜੀ ਹੋਈ ਆ। ਇਹਨੂੰ ਵੇਖੀ ਜਾਨਾ ਮੈਂ ਡੰਡ ਮਾਰੇ ਆ। ਮੰਮੀ ਦਾ ਫੋਨ ਆ ਗਿਆ। ਹਾਂਜੀ ਮੰਮੀ ਜੀ, ਤੁਹਾਡੀ ਤਾਰੀਫਾਂ ਡਿਆ ਕਰਨ।
ਤੁਸੀਂ ਤੇ ਵਿਹਲੇ ਕਰੀ ਜਾਓ। ਜਿਹੜੇ ਕੱਲ ਮੈਨੂੰ ਪੈਸੇ ਡਿਆ ਹਾਂ ਵਿਖਾਉਣਾ, ਮੈਨੂੰ ਭੇਜ ਦੇ, ਮੈਂ ਕਮੇਟੀ ਤਾਰਨੀ ਆ। ਮੈਨੂੰ ਇਹ ਪੈਸੇ ਭੇਜ ਕੇ ਤੇ ਹੱਥ ਪਲਾ ਕੇ ਤੇ ਹੋਰ ਵੀ ਮਾਰ ਤੇ ਮੈਨੂੰ ਹੋਰ ਪੈਸੇ ਭੇਜ। ਜਿਹਦੇ ਕੋਲ ਸੌਦਾ ਲਿਆਈਦਾ, ਉਹ ਦੁਕਾਨ ਵਾਲੇ ਦੇ ਮੈਂ ਪੈਸੇ ਦੇਣੇ, ਨਹੀਂ ਤੇ ਉਹਨੇ ਸੌਦਾ ਬੰਦ ਕਰ ਦੇਣਾ ਈ।
ਚਾ- ਚਾਹੀਦੇ ਮੰਮੀ ਜੀ?
ਇਹ ਅੰਤਰਾ ਜੇ ਚਾਹੀਦੇ, ਤੈਨੂੰ ਕਹਿਣ ਡਈ ਆ। ਹੁਣ ਮੈਂ ਦੁਕਾਨ ਵਾਲੇ ਦਾ ਜਨਮ ਦਿਨ ਮਨਾਉਣ ਵਾਸਤੇ ਤੇਰੇ ਕੋਲ ਪੈਸੇ ਡਈ ਮੰਗਣ?
ਚਲੋ ਭੇਜ ਦੇਣਾ, ਇਹ ਹੀ ਇਹੀ ਮੇਰਾ ਪਤਾ ਨਹੀਂ ਕਿੱਦਾਂ ਗੁਜ਼ਾਰਾ ਹੋਣਾ ਮੁ- ਮੁੜ ਕੇ।
ਤੇਰਾ ਕੰਜਰਾ ਸਰ ਜਿਹੜਾ ਹਾਂ, ਨਾਲ ਦੇ ਨੂੰ ਵੀਰ ਵੀਰ ਕਹਿ ਕੇ ਤੂੰ ਦੋ ਰੋਟੀਆਂ ਇਹਦੀਆਂ ਖਾ ਜਾਣੀਆਂ, ਅਸੀਂ ਕਿਹਨੂੰ ਵੀਰ ਕਹਿਣਾ ਆ? ਚੁੱਪ ਕਰਕੇ ਪੈਸੇ ਭੇਜ।
ਲੈ ਮੈਂ ਸੈਂਡ ਕਰ ਆਉਣਾ ਵਾ।
ਸੈਂਡ ਕਰਨਾ ਨਾ ਕਲੈਣ ਹੈ ਜਾਂ ਤੇਰੀ ਨਜ਼ਰ ਲੱਗੀ ਹੋਈ ਇਹਨੂੰ। ਜਰਿਆ ਨਹੀਂ ਆ ਤੂੰ ਵੀ, ਘਰ ਦੇ ਵੀ ਨਹੀਂ ਜਰੇ।
ਮੈਂ ਤੇ।